ਠੀਕ ਹੈ। ਅੱਜ ਕਿਸ ਸੰਬੰਧ ਤੁਸੀਂ ਮੀਟਿੰਗ ਕੀਤੀ ਗਈ ਹੈ?
ਅਸੀਂ ਅੱਜ ਮੂਣਕ ਆਲ ਬਰਾਦਰੀ ਦੀ ਮੀਟਿੰਗ ਕੀਤੀ ਹੈ ਜੀ, ਔਰ ਆਲ ਬਰਾਦਰੀ ਸਾਡੇ ਨਾਲ ਖੜੀ ਹੈ ਜੀ। ਅੱਜ ਮੂਣਕ ਅਸੀਂ ਇਹ ਮਸਲੇ 'ਚ ਕਰਿਆ ਜੀ। ਮੈਂ ਧਰਮਵੀਰ ਦਾ ਭਰਾ ਮਹਾਂਵੀਰ ਬੋਲ ਰਿਹਾ ਜੀ, ਪਿੰਡ ਭੁੱਲਣਾ ਮੇਰਾ। ਤੇ ਸਾਡੀ ਇੱਕ ਮਹੀਨੇ ਤੋਂ ਵੀ ਉੱਤੇ ਦੋ ਦਿਨ ਹੋ ਗਏ ਜੀ। ਮੇਰੇ ਭਰਾ ਤਿੰਨ ਤਾਰੀਖ ਨੂੰ ਐਕਸਪਾਇਰ ਹੋਏ ਸੀ ਉਹ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਜੀ। ਪੰਜ ਜਿਹੜੇ ਮੁਜਰਮ ਸੀਗੇ, ਉਹਨਾਂ ਦੀ ਕੋਈ ਉਹ ਨਹੀਂ ਹੋਈ, ਗ੍ਰਿਫਤਾਰੀ ਨਹੀਂ ਹੋਈ ਜੀ। ਕੋਈ ਉਹਨਾਂ ਦਾ ਪਰਿਵਾਰ ਮੈਂਬਰ, ਕੋਈ ਹੋਰ ਕੁਝ ਵੀ ਨਹੀਂ, ਸਾਡਾ ਹੀ ਬੇਵਕੂਫ ਬਣਾਏ ਗਏ ਜੀ ਉਹ ਵੀ ਇਹ ਤਾਂ ਡਿਪਰੈਸ਼ਨ 'ਚ ਸੀਗਾ ਜੀ, ਇਹ ਸੀਗਾ, ਉਹ ਸੀਗਾ, ਇਹ ਉਗਰਾਹਾਂ ਜਥੇਬੰਦੀ ਹੈ ਜੀ, ਇਹ ਸਾਡੇ ਖਿਲਾਫ ਖੜ੍ਹ ਗਈ ਜੀ। ਅੱਜ ਅਸੀਂ ਸਲਾਹ ਮਸ਼ਵਰਾ ਕਰਿਆ ਵੀ ਅਸੀਂ C M ਦੇ ਪਹੁੰਚੀਏ, ਉੱਥੇ ਆਪਾਂ ਧਰਨਾ ਧੁਰਨਾ ਦਈਏ। ਆਪਣੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਬੰਦੇ ਨੂੰ ਬੇਲ ਕਰਾ ਗਏ ਜੀ, ਇੱਕ ਬੰਦੇ ਉਹ ਜ਼ਮਾਨਤ ਕਰਾ ਗਿਆ ਤੇ ਤਿੰਨਾਂ ਦੀ ਹੋਰ ਚੰਡੀਗੜ੍ਹ ਲਾ ਰੱਖੀ ਹੈ ਹਾਈ ਕੋਰਟ ਜੀ, ਔਰ ਹੌਲੀ ਹੌਲੀ ਉਹਨਾਂ ਦੀ ਵੀ ਹੋ ਜਾਣੀ ਹੈ ਜੀ। ਸਾਡੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਸਰਕਾਰ ਅੱਗੇ ਬੇਨਤੀ ਕਰਨ ਕਰਾਂਗੇ ਜ਼ਰੂਰ ਜੀ, ਔਰ ਜੇ ਸਰਕਾਰ C M Bhagwant Mann ਸਾਡੀ ਨਹੀਂ ਸੁਣਦਾ ਜੀ, ਫਿਰ ਅਸੀਂ ਧਰਨੇ ਦੀ ਤਰਫ ਜਾਵਾਂਗੇ।
ਧਰਨਾ ਕਿੱਥੇ ਲਾਉਂਗੇ ਜੀ?
ਧਰਨਾ ਸੰਗਰੂਰ ਲਾਵਾਂਗੇ ਜੀ, ਆਪਣਾ C M ਦੀ ਕੋਠੀ ਅੱਗੇ ਲਾਵਾਂਗੇ, ਸੀ ਐਮ ਹਾਊਸ ਚ ਲਾਵਾਂਗੇ ਜੀ ਸੰਗਰੂਰ ਜੀ।
ਕਦੋਂ ਤੁਹਾਡਾ ਮਿਲਣ ਦਾ C M ਦਾ ਟਾਈਮ?
ਬਸ ਇੱਕ ਅੱਧੇ ਦਿਨ 'ਚ ਅਸੀਂ ਮੀਟਿੰਗ ਤੇ ਟਾਈਮ ਰੱਖ ਰਹੇ ਹਾਂ ਜੀ, ਦੇਖਦੇ ਹਾਂ ਕਿ ਕਿੰਨਾ ਕੁ ਟਾਈਮ ਕਦੋਂ ਦ- ਦਿੰਦੇ ਨੇ ਉਹ, ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਮਿਲ ਕੇ ਫਿਰ ਅਸੀਂ ਦੇਖਦੇ ਹਾਂ।